ਪੰਜਾਬ ਸਰਕਾਰ ਦੇ ਵੱਲੋਂ ਪੂਰੇ ਪੰਜਾਬ ਭਰ ਦੇ ਵਿੱਚ Land Pooling ਪਾਲਿਸੀ ਦੇ ਤਹਿਤ ਕਿਸਾਨਾਂ ਦੀ ਜ਼ਮੀਨ ਜਿਹੜੀ ਹੈ ਐਕਵਾਇਰ ਕੀਤੀ ਜਾ ਰਹੀ ਹੈ। ਕਿਸਾਨਾਂ ਦਾ ਕਹਿਣਾ ਹੈਗਾ ਕਿ ਵੱਡੇ ਪੱਧਰ ਤੇ ਡਿਵੈਲਪਮੈਂਟ ਜਿਹੜੀ ਆ ਪੰਜਾਬ ਦੇ ਵਿੱਚ ਕੀਤੀ ਜਾਵੇਗੀ, ਲੇਕਿਨ ਕਿਸਾਨਾਂ ਦਾ ਕਹਿਣਾ ਕਿ ਉਹ ਆਪਣੀ ਜ਼ਮੀਨ ਜਿਹੜੀ ਆ ਉਹ ਨਹੀਂ ਦੇਣਗੇ। ਅੱਜ Gurdaspur ਦੇ ਵਿੱਚ ਵੀ ਟਰੈਕਟਰ ਮਾਰਚ ਜਿਹੜਾ ਵਾ ਕਿਸਾਨਾਂ ਦੇ ਵੱਲੋਂ ਕੀਤਾ ਜਾ ਰਿਹਾ, ਕਿਉਂਕਿ Gurdaspur ਦੇ ਪਿੰਡ ਘੁਰਾਲਾ ਦੇ ਵਿੱਚ 80 ਏਕੜ ਦੇ ਕਰੀਬ ਜਿਹੜੀ ਜ਼ਮੀਨ ਹੈਗੀ ਕਿਸਾਨਾਂ ਦੀ, ਉਹ Land Pooling ਪਾਲਿਸੀ ਦੇ ਅਧੀਨ ਅਕਵਾਇਰ ਕੀਤੀ ਜਾਣੀ ਆ। ਕਿਸਾਨਾਂ ਦੇ ਵੱਲੋਂ ਅੱਜ ਟਰੈਕਟਰ ਮਾਰਚ ਜਿਹੜਾ ਕੀਤਾ ਜਾਵੇਗਾ। ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਕਿਸਾਨ ਜਿਹੜੇ ਨੇ ਉਹ ਆਪਣੇ ਟਰੈਕਟਰਾਂ ਦੇ ਉੱਪਰ ਬੈਠੇ ਹੋਏ ਨੇ। ਅੱਜ ਪੂਰੇ Gurdaspur ਦੇ ਵਿੱਚ ਟਰੈਕਟਰ ਮਾਰਚ ਜਿਹੜਾ ਵਾ ਕੀਤਾ ਜਾਵੇਗਾ। ਨੌਜਵਾਨ ਕਿਸਾਨ ਜਿਹੜੇ ਨੇ ਉਹ ਵੀ ਸ਼ਮੂਲੀਅਤ ਕਰ ਰਹੇ ਨੇ, ਕਿਸਾਨ ਬੀਬੀਆਂ ਜਿਹੜੀਆਂ ਨੇ ਉਹ ਵੀ ਸ਼ਮੂਲੀਅਤ ਕਰ ਰਹੀਆਂ ਨੇ। ਅੱਜ ਪੂਰੇ Gurdaspur ਦੇ ਵਿੱਚ ਟਰੈਕਟਰ ਮਾਰਚ ਜਿਹੜਾ ਵਾ ਉਹ ਕਿਸਾਨਾਂ ਦੇ ਵੱਲੋਂ ਕੱਢਿਆ ਜਾਵੇਗਾ ਅਤੇ ਇਸ ਪਾਲਿਸੀ ਦਾ ਵਿਰੋਧ ਜਿਹੜਾ ਵਾ ਕੀਤਾ ਜਾਵੇਗਾ। ਕੁਝ ਕਿਸਾਨ ਮੇਰੇ ਨਾਲ ਨੇ, ਗੱਲਬਾਤ ਕਰ ਲੈਂਦੇ ਆ। ਦੱਸ ਦਿਓ ਜੀ, ਇਹ ਪਾਲਿਸੀ ਜਿਹੜੀ ਲਿਆਂਦੀ ਗਈ ਹੈਗੀ ਆ, ਤੁਸੀਂ ਕਿਉਂ ਵਿਰੋਧ ਕਰ ਰਹੇ ਹੋ ਤੇ ਅੱਜ ਟਰੈਕਟਰ ਮਾਰਚ ਕਿਉਂ ਕੀਤਾ ਜਾ ਰਿਹਾ?
ਮੈਂ ਜੀ ਸੁਖਜਿੰਦਰ ਸਿੰਘ, ਪਿੰਡ ਕੱਤੋਵਾਲ ਤੋਂ, ਪੰਜਾਬ ਵਾਈਸ ਪ੍ਰਧਾਨ ਮਾਝਾ ਕਿਸਾਨ ਸੰਘਰਸ਼ ਕਮੇਟੀ। ਮੈਂ ਤਾਂ ਹੋ ਕੇ ਮੈਂ ਇਹ ਬੇਨਤੀ ਕਰਦਾ ਸਰਕਾਰ ਨੂੰ ਵੀ ਜਿਹੜੀ ਇਹ ਲੋਕਾਂ ਦੀਆਂ ਜ਼ਮੀਨਾਂ ਜਿਹੜੀਆਂ ਮੱਲਣੀਆਂ ਚਾਹੁੰਦੇ ਨੇ, ਇਹ ਅਸੀਂ ਜ਼ਮੀਨਾਂ ਲੋਕਾਂ ਦੀਆਂ ਐਕਵਾਇਰ ਨਹੀਂ ਕਰਨ ਦਿਆਂਗੇ। ਤੇ ਇਹ ਜਿਹੜਾ ਮਸਲਾ ਸਰਕਾਰ ਜਿਹੜੀ ਆ ਬਹੁਤ ਗਲਤ ਲੈ ਰਹੀ ਆ, ਤੇ ਇਹ ਮਸਲੇ ਤੇ ਅਸੀਂ ਇਹ ਜਿਹੜਾ ਅੱਜ ਮੁੱਦਾ ਚੁੱਕਿਆ। ਤੇ ਗੰਨੇ ਦੇ ਪੈਸੇ ਜਿਹੜੇ ਨੇ ਲੋਕਾਂ ਦੇ ਸਾਰੀਆਂ ਮਿੱਲਾਂ 'ਚ ਤੇ ਸਰਕਾਰ ਦੇ ਕੋਲੋਂ ਲੈਣ ਵਾਲੇ ਨੇ, ਉਹ ਵੀ ਲੈਣੇ ਨੇ। ਔਰ ਜਿਹੜਾ ਪਿੱਛੇ ਹਾਨੇ ਨਾਲ ਧੱਕਾ ਕੀਤਾ ਝੋਨੇ ਦਾ, ਝੋਨੇ ਦੇ ਇਹਨਾਂ ਬਹੁਤ ਰੱਜ ਕੀਤੇ ਨੇ ਲੋਕਾਂ ਦੇ, ਧੱਕੇ ਕੀਤੇ ਨੇ ਲੋਕਾਂ ਨਾਲ, ਕਿੰਨੇ ਕਿੰਨੇ ਲੱਖਾਂ ਕਰੋੜਾਂ ਅਰਬਾਂ ਰੁਪਈਏ ਜਿਹੜੇ ਕਿਸਾਨਾਂ ਦੇ ਲੈ ਗਏ ਨੇ।
ਪਾਲਿਸੀ ਦਾ ਨੁਕਸਾਨ ਕੀ ਹੋਊਗਾ?
ਨੁਕਸਾਨ ਇਹ ਹੋਏਗਾ ਵੀ ਬਹੁਤ ਜ਼ਿਆਦਾ ਨੁਕਸਾਨ ਇਹ ਹੋਣਾ ਵੀ ਲੋਕਾਂ ਦੀ ਰੋਟੀ ਰੋਜੀ ਉਹ ਹੈ ਵੀ ਨੁਕਸਾਨ ਜਿਹੜਾ ਉਹ ਪੈਲੀਆਂ ਉਹਨਾਂ ਦੀ ਐਕਵਾਇਰ ਕਰਨੀ, ਉਹਨਾਂ ਰੋਟੀ ਪਾਣੀ ਕਿੱਥੋਂ ਖਾਣਾ? ਰੋਟੀ ਪਾਣੀ ਤੇ ਉਹਨਾਂ ਦਾ ਉਸ ਜ਼ਮੀਨਾਂ ਤੇ ਆ। ਤੇ ਜੇ ਇਹਨੇ ਐਕਵਾਇਰ ਕਰ ਲੈਣੀਆਂ ਨੇ, ਆਪਣੀ ਮਰਜ਼ੀ ਦੇ ਰੇਟ ਇਹਨਾਂ ਦੇਣੇ ਨੇ ਕਈ ਕੁਛ, ਤੇ ਉਹ ਆਪਾਂ ਇਹ ਨਹੀਂ ਕਿ ਹੋਣ ਦੇਣੀ। ਜਿੱਥੇ ਜਿੱਥੇ ਵੀ ਪੈਲੀ ਕਿਸਾਨਾਂ ਕੋਲ ਹੈਗੀ ਆ, ਆਹ ਪੈਲੀ ਬਿਲਕੁਲ ਨਹੀਂ ਛਡਾਉਣ ਦੇਣੀ, ਭਾਵੇਂ ਸਾਡੀ ਜਾਨ ਕੁਰਬਾਨ ਹੋ ਜੇ, ਅਸੀਂ ਇਹ ਬਿਲਕੁਲ ਨਹੀਂ ਹੋਣ ਦਿਆਂਗੇ।
ਬਿਲਕੁਲ, ਕੁਝ ਹੋਰ ਵੀ ਕਿਸਾਨ ਹੈਗੇ, ਨੌਜਵਾਨ ਕਿਸਾਨ ਨੇ, ਗੱਲਬਾਤ ਕਰ ਲੈਂਦੇ ਆ। ਸਰਕਾਰ ਕਹਿ ਰਹੀ ਹੈ ਕਿ ਡਿਵੈਲਪਮੈਂਟ ਕੀਤੀ ਜਾਵੇਗੀ ਤਾਂ ਜਿਹੜੀ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ, ਤੁਸੀਂ ਕਿਉਂ ਵਿਰੋਧ ਕਰ ਰਹੇ ਹੋ?
ਇਹ ਕਿਸਾਨਾਂ ਨੇ ਬਹੁਤ ਔਖੀ ਜ਼ਮੀਨ ਬਣਾਈ ਹੈ। ਇਹ ਜ਼ਮੀਨਾਂ ਦੇ ਵਿੱਚ ਬਹੁਤ ਜ਼ਿਆਦਾ ਮਤਲਬ ਵੀ ਖਰਚਾ ਲੱਗਾ ਕਿਸਾਨਾਂ ਦਾ, ਬੜੀ ਮਿਹਨਤ ਨਾਲ ਜ਼ਮੀਨਾਂ ਬਣੀਆਂ ਨੇ। ਜ਼ਮੀਨਾਂ ਕਿਸੇ ਹਾਲਤ 'ਚ ਵੀ ਨਹੀਂ ਦੇਵਾਂਗੇ ਅਸੀਂ। ਸਾਡੀਆਂ ਲਾਸ਼ਾਂ ਦੇ ਉੱਤੋਂ ਲੰਘ ਕੇ ਫਿਰ ਜ਼ਮੀਨਾਂ ਦੇਵਾਂਗੇ ਅਸੀਂ, ਐਦਾਂ ਨਹੀਂ ਜ਼ਮੀਨਾਂ ਦੇਵਾਂਗੇ।
ਬਿਲਕੁਲ, ਤੁਸੀਂ ਵੇਖ ਸਕਦੇ ਹੋ ਕਿ ਇੱਧਰ ਵੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਨੇ, ਇੱਕ ਕਿਸਾਨ ਮਹਿਲਾ ਜਿਹੜੀ ਆ ਉਹ ਵੀ ਟਰੈਕਟਰ ਦੇ ਉੱਪਰ ਬੈਠੀ ਹੋਈ ਹੈ, ਉਹਦੇ ਵੱਲੋਂ ਟਰੈਕਟਰ ਜਿਹੜਾ ਵਾ ਚਲਾਇਆ ਜਾ ਰਿਹਾ ਹੈਗਾ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਮਹਿਲਾ ਜਿਹੜੀ ਆ ਖੁਦ ਟਰੈਕਟਰ ਚਲਾ ਕੇ ਇਸ ਦਾ ਵਿਰੋਧ ਜਿਹੜਾ ਵਾ ਕੀਤਾ ਜਾ ਰਿਹਾ ਹੈਗਾ। ਬੀਬੀ, ਦੱਸ ਦਿਓ ਜੀ, ਕਿਉਂ ਵਿਰੋਧ ਕੀਤਾ ਜਾ ਰਿਹਾ, ਕੀ ਗਲਤੀ ਹੈਗੀ ਆ?
ਅਸੀਂ ਜ਼ਮੀਨ ਨਹੀਂ ਦੇਣਾ ਚਾਹੁੰਦੇ। ਅਸੀਂ ਉੱਥੋਂ ਖੇਤੀ ਕਰਦੇ ਹਾਂ, ਸਾਡੇ ਕੋਲ ਕੋਈ ਸਰਕਾਰੀ ਨੌਕਰੀ ਨਹੀਂ ਆ। ਇਸ ਤੋਂ ਪਹਿਲਾਂ ਸਾਡੀ ਸਕੀਮ ਨੰਬਰ 7 ਚ ਆਈ, ਉਹ ਤੋਂ ਪਹਿਲਾਂ ਸਾਡੀ ਬਾਈਪਾਸ ਚ ਆਈ। ਜੇ ਹੁਣ ਇਹਨੂੰ ਐਕਵਾਇਰ ਕਰਦੇ ਤੇ ਸਾਡਾ ਘਰਾਣਾ ਹੀ ਖਤਮ ਹੋ ਜਾਏਗਾ ਤੇ ਇਸ ਲਈ ਸਾਡੀ ਰਿਕੁਐਸਟ ਆ ਕਿ ਇਦਾਂ ਨਾ ਕੀਤਾ ਜਾਏ। ਇੱਕ ਵੀ ਕਿਸਾਨ ਮੰਨਦਾ ਨਹੀਂ ਹੈਗਾ ਜੀ।
ਬਿਲਕੁਲ, ਕਿਸਾਨ ਬੀਬੀਆਂ ਤੁਸੀਂ ਵੇਖ ਸਕਦੇ ਹੋ ਕਿ ਕਿਸਾਨ ਬੀਬੀਆਂ ਜਿਹੜੀਆਂ ਨੇ ਉਹ ਵੀ ਟਰੈਕਟਰ ਦੇ ਉੱਪਰ ਬੈਠੀਆਂ ਹੋਈਆਂ ਨੇ। ਉਹਨਾਂ ਦਾ ਕਿਹਾ ਜਾ ਰਿਹਾ ਕਿ ਵਿਰੋਧ ਜਿਹੜਾ ਵਾ ਕੀਤਾ ਜਾ ਰਿਹਾ, ਕਿ ਹਾਲ ਦੇ ਵਿੱਚ ਆਪਣੀਆਂ ਜ਼ਮੀਨਾਂ ਜਿਹੜੀਆਂ ਨੇ ਉਹ ਨਹੀਂ ਦਿੱਤੀਆਂ ਜਾਣਗੀਆਂ। ਉਹਨਾਂ ਕਿਹਾ ਵੀ ਲਗਾਤਾਰ ਵਿਰੋਧ ਜਿਹੜਾ ਵਾ ਕੀਤਾ ਜਾਵੇਗਾ, ਸਰਕਾਰ ਨੂੰ ਇੱਕ ਟੁਕੜਾ ਵੀ ਜ਼ਮੀਨ ਦਾ ਜਿਹੜਾ ਵਾ ਨਹੀਂ ਦਿੱਤਾ ਜਾਵੇਗਾ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, Dainik Savera ਟੀਵੀ, Gurdaspur.